ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel ਗਰੀਬ ਦੀ ਦੁਨੀਆਂ, ਅੰਕ ਛੱਤੀਵਾਂ। ਬਲਦੇਵ ਨੂੰ ਕੋਠੀ ਵਾਪਸ ਆਇਆਂ ਤਿੰਨ ਦਿਨ ਹੋ ਚੁੱਕੇ ਹਨ, ਪਰ ਰਾਏ ਸਾਹਿਬ ਨੇ ਉਹਨੂੰ ਹਾਲੇ ਤੀਕ ਮੱਥੇ ਨਹੀਂ ਲਾਇਆ। ਮੋਹ ਦਾ ਚਸ਼ਮਾ ਉਮੰਡਦਾ ਹੈ, ਪਰ ਕ੍ਰੋਧ ਦੀ ਭਾਰੀ ਸਿੱਲ ਨਾਲ ਟਕਰਾ ਕੇ ਪਿਛਾਂਹ ਮੁੜ ਜਾਂਦਾ ਹੈ। ਦਿਲ ਕਹਿੰਦਾ ਹੈ ਪੁੱਤਰ ਨਾਲ ਹੀ ਤੇਰਾ ਜਹਾਨ ਹੈ, ਪਰ ਦਿਮਾਗ ਹੱਠ ਕਰਦਾ ਹੈ, ਨਹੀਂ, ਇੱਜ਼ਤ ਨਾਲ। ਦਿਲ ਵਿੱਚੋਂ ਪੁਕਾਰ ਉੱਠਦੀ ਹੈ, ਆਂਦਰ ਟੁੱਟ ਜਾਣ ਨਾਲ ਸਰੀਰ ਵੀ ਕਾਇਮ ਨਹੀਂ ਰਹੇਗਾ। ਦਿਲ ਪੁਕਾਰਦਾ ਹੈ, ਨਹੀਂ ਰਹੇਗਾ ਤਾਂ ਨਾ ਰਹੇ। ਖਾਨਦਾਨ ਦੀ ਇੱਜ਼ਤ ਰੋਲਣ ਵਾਲਾ ਤੇ ਪਿਓ ਦੇ ਵਿਰੁੱਧ ਬਗਾਵਤ ਖੜ੍ਹੀ ਕਰਨ ਵਾਲਾ ਪੁੱਤਰ ਪੁੱਤਰ ਨਹੀਂ, ਦੁਸ਼ਮਣ ਹੈ। ਇੰਨਾ ਕੁਝ ਹੁੰਦਿਆਂ ਵੀ ਕਿਸੇ-ਕਿਸੇ ਵੇਲੇ ਦਿਮਾਗ ਨਾਲੋਂ ਦਿਲ ਦੀ ਆਵਾਜ਼ ਜ਼ੋਰ ਫੜ ਜਾਂਦੀ। ਰਾਏ ਸਾਹਿਬ ਦਾ ਹੱਥ ਘੰਟੀ ਦੇ ਬਟਨ ਵੱਲ ਆਪ ਮੁਹਾਰਾ ਚਲਾ ਜਾਂਦਾ। ਟਨ-ਟਨ ਆਵਾਜ਼ ਸੁਣ ਕੇ ਨੌਕਰ ਆਉਂਦਾ, ਪਰ ਕੁਝ ਨਹੀਂ, ਜਾਓ ਕਹਿ ਕੇ ਉਹ ਉਸ ਨੂੰ ਮੋੜ ਦਿੰਦੇ। ਜਿਸ ਘੜੀ ਤੋਂ ਬਲਦੇਵ ਨੇ ਕੋਠੀ ਵਿੱਚ ਪੈਰ ਰੱਖਿਆ ਹੈ, ਉਸ ਨੂੰ ਇਹੋ ਮਾਲੂਮ ਹੁੰਦਾ ਹੈ ਜਿਵੇਂ ਕਿਸੇ ਨੇ ਉਹਨੂੰ ਸਵਰਗ ਵਿੱਚੋਂ ਕੱਢ ਕੇ ਨਰਕ ਵਿੱਚ ਧਕੇਲ ਦਿੱਤਾ ਹੈ। ਇਹ ਉਹ ਘਰ ਸੀ ਜਿਸ ਵਿੱਚ ਉਹਨੇ ਹੱਸਦਿਆਂ, ਖੇਡਦਿਆਂ, ਚਹਿਕਦਿਆਂ ਤੇ ਲਾਡਾਂ ਦੇ ਝੂਟੇ ਝੂਟਦਿਆਂ ਵੀਹ ਵਰ੍ਹੇ ਬਿਤਾਏ ਸਨ, ਪਰ ਅੱਜ ਇਸ ਘਰ ਦੀ ਹਰ ਇੱਕ ਚੀਜ਼ ਉਸ ਨੂੰ ਡੰਗ ਰਹੀ ਸੀ। ਕਿੱਥੇ ਉਹ ਗਰੀਬਾਂ ਦੀ ਦੁਨੀਆ, ਭੀੜਿਆਂ ਘਰਾਂ ਪਰ ਖੁੱਲ੍ਹਿਆਂ ਦਿਲਾਂ ਵਾਲੇ ਕਿਰਤੀਆਂ ਦੀ ਬਸਤੀ, ਤੇ ਕਿੱਥੇ ਇਹ ਜੀ ਹਜ਼ੂਰੀ ਤੇ ਖੁਸ਼ਾਮਦੀ ਨੌਕਰਾਂ ਨਾਲ ਘਿਰੀ ਗਲ ਘੋਟੂ ਵਲਗਣ। ਸਭ ਤੋਂ ਵੱਡੀ ਜਿਹੜੀ ਦੌਲਤ ਉਹ ਗਵਾ ਆਇਆ ਸੀ, ਉਹ ਸੀ ਮਾਲਤੀ, ਜਿਸ ਨੇ ਉਹਦੇ ਹਿਰਦੇ ਦੀ ਕੋਈ ਗੁੱਟ ਖਾਲੀ ਨਹੀਂ ਸੀ ਰਹਿਣ ਦਿੱਤੀ। ਮਾਲਤੀ ਦੀ ਮਧੁਰ ਗੀਤ ਵਰਗੀ ਆਵਾਜ਼, ਫੁੱਲ ਵਰਗੀ ਸੁੰਦਰਤਾ ਤੇ ਦੇਵੀਆਂ ਵਰਗੀ ਚਿਤਵਨ ਇੱਕ ਪਲ ਲਈ ਉਸ ਤੋਂ ਦੂਰ ਨਹੀਂ ਸੀ ਹੋ ਸਕਦੀ। ਉਹ ਆਪਣੇ ਆਪ ਨੂੰ ਸੱਖਣਾ ਸੱਖਣਾ ਮਹਿਸੂਸ ਕਰ ਰਿਹਾ ਸੀ। ਉਸ ਨੂੰ ਆਪਣੇ ਉਹਨਾਂ ਸਾਥੀਆਂ ਦੀ ਯਾਦ ਵੀ ਸਤਾ ਰਹੀ ਸੀ ਜਿਨ੍ਹਾਂ ਦੀ ਬੇੜੀ ਨੂੰ ਉਹ ਮੰਝਧਾਰ ਵਿੱਚ ਛੱਡ ਆਇਆ ਹੈ। ਉਹ ਘੜੀ ਮੁੜੀ ਸੋਚਦਾ, ਮੈਂ ਕਿਉਂ ਚਲਾ ਆਇਆ? ਜੇ ਚਲਾ ਹੀ ਆਉਣਾ ਸੀ ਤਾਂ ਉਹਨਾਂ ਵਿਚਾਰਿਆਂ ਦੀ ਕਿਸਮਤ ਨੂੰ ਕਿਉਂ ਹੱਥ ਵਿੱਚ ਲਿਆ? ਉਸ ਅਣਜਾਣ ਬਾਲੜੀ ਨੂੰ ਪਿਆਰ ਦੀ ਸਿਖਰਲੀ ਚੋਟੀ ਚਾੜ੍ਹ ਕੇ ਕਿਉਂ ਧੱਕਾ ਦਿੱਤਾ? ਪਰ ਜਿਸ ਦੇ ਹੁਕਮ ਦਾ ਬੰਨ੍ਹਿਆ ਹੋਇਆ ਮੈਂ ਆਪਣਾ ਸਵਰਗ ਤੇ ਆਪਣਾ ਸਰਬੰਸ ਛੱਡ ਕੇ ਆਇਆ ਹਾਂ, ਉਸਨੇ ਇੱਕ ਵਾਰੀ ਵੀ ਮੂੰਹ ਨਾਲ ਨਹੀਂ ਬੁਲਾਇਆ। ਬਸ ਮੈਂ ਹੋਰ ਨਹੀਂ ਸਹਾਰ ਸਕਦਾ, ਹੋਰ ਨਹੀਂ ਸਹਾਰ ਸਕਦਾ। ਪਾਰਵਤੀ ਉਸ ਨੂੰ ਦਲਾਸੇ ਦਿੰਦੀ, ਤਬੀਅਤ ਲਾਉਣ ਲਈ ਬੜਾ ਕੁਝ ਕਹਿੰਦੀ, ਪਰ ਬਲਦੇਵ ਨੂੰ ਮਾਨੋ ਕੋਈ ਗੱਲ ਸੁਣਾਈ ਨਹੀਂ ਸੀ ਦਿੰਦੀ। ਇਹ ਤਿੰਨ ਦਿਨ ਉਹ ਘਰੋਂ ਬਾਹਰ ਨਹੀਂ ਨਿਕਲਿਆ। ਉਸ ਦੀ ਤਬੀਅਤ ਨਾ ਬੋਲਣ ਨੂੰ, ਨਾ ਪੜ੍ਹਨ ਨੂੰ ਤੇ ਨਾ ਹੀ ਕਿਤੇ ਜਾਣ ਨੂੰ ਕਰਦੀ ਸੀ। ਮੁੜ-ਮੁੜ ਉਸ ਨੂੰ ਅੰਦਰੋਂ ਕੋਈ ਕਹਿੰਦਾ, ਤੂੰ ਕਿਸੇ ਦਾ ਕੈਦੀ ਹੈ, ਗੁਲਾਮ ਹੈ, ਤੂੰ ਆਜ਼ਾਦ ਹੈ, ਤੂੰ ਆਪਣੀ ਮਰਜ਼ੀ ਨਾਲ ਸਭ ਕੁਝ ਕਰ ਸਕਦਾ ਹੈ, ਤੈਨੂੰ ਕੋਈ ਰੋਕ ਨਹੀਂ ਸਕਦਾ। ਪਰ ਜਦ ਉਸ ਨੂੰ ਪਿਤਾ ਦੀ ਹਾਲਤ ਦਾ ਖਿਆਲ ਆਉਂਦਾ, ਮਾਤਾ ਦੇ ਮੋਹ ਦਾ ਚੇਤਾ ਆਉਂਦਾ, ਤਾਂ ਮਨ ਦੀਆਂ ਸਾਰੀਆਂ ਖੁਆਇਸ਼ਾਂ ਤੇ ਸਾਰੀਆਂ ਰੀਝਾਂ ਤੇ ਆਸਾਂ ਉਮੀਦਾਂ ਨੂੰ ਮਸਲ ਕੇ ਉਹ ਇਸ ਦੁਖਦਾਈ ਥਾਂ ਵਿੱਚ ਟਿਕੇ ਰਹਿਣ ਲਈ ਆਪਣੇ ਆਪ ਨੂੰ ਮਨਾਉਣ ਦੇ ਯਤਨ ਕਰਦਾ। ਮੇਰੇ ਸਾਥੀ ਕੀ ਕਹਿੰਦੇ ਹੋਣਗੇ, ਕਾਇਰ ਨਿਕਲਿਆ। ਮੇਰੀ ਮਾਲਤੀ ਕੀ ਕਹਿੰਦੀ ਹੋਵੇਗੀ, ਬੇਵਫਾ ਨਿਕਲਿਆ। ਪਰ ਮੈਂ ਨਾ ਕਾਇਰ ਹਾਂ, ਨਾ ਹੀ ਬੇਵਫਾ ਹਾਂ।
ਤਾਂ ਮੈਂ ਕੀ ਹਾਂ? ਇੱਕ ਜ਼ਾਲਮ ਪਿਓ ਦਾ ਆਗਿਆਕਾਰ ਪੁੱਤਰ? ਨਹੀਂ, ਇਹ ਵੀ ਨਹੀਂ। ਮੈਂ ਆਗਿਆਕਾਰ ਵੀ ਤਾਂ ਨਹੀਂ ਰਿਹਾ, ਤਾਂ ਮੈਂ ਹੋਇਆ ਕੀ? ਕੀ ਮੇਰੀ ਉਹ ਹਾਲਤ ਨਹੀਂ ਕਿ ਨਾ ਖੁਦਾ ਹੀ ਮਿਲਾ, ਨਾ ਵਿਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ? ਬੇਸ਼ੱਕ ਮੇਰੀ ਉਹੀ ਹਾਲਤ ਹੈ। ਇਹਨਾਂ ਹੀ ਵਿਚਾਰਾਂ ਵਿੱਚ ਬਲਦੇਵ ਨੇ ਦੋ ਤੋਂ ਬਾਅਦ ਤੀਜੀ ਰਾਤ ਬਿਤਾ ਦਿੱਤੀ। ਨੀਂਦਰ ਉਸ ਲਈ ਸੁਪਨਾ ਹੋ ਗਈ ਸੀ, ਜਾਗਰਤ ਉਸ ਲਈ ਬਵਾਲ ਬਣ ਗਏ ਸੀ। ਪਲ ਪਲ ਪਿੱਛੋਂ ਪੁਕਾਰ ਉੱਠਦਾ, ਮੈਂ ਕਿਉਂ ਆ ਗਿਆ, ਮੈਂ ਕਿਉਂ ਛੱਡ ਆਇਆ ਆਪਣੀ ਦੁਨੀਆ? ਬਾਹਰ ਕੀ ਹੋ ਰਿਹਾ ਹੈ, ਉਸਦੇ ਸਾਥੀ ਕੀ ਕਰਦੇ ਹੋਣਗੇ, ਮਾਲਤੀ ਕੀ ਕਰਦੀ ਹੋਵੇਗੀ, ਦੁਨੀਆ ਕੀ ਕਰਦੀ ਹੋਵੇਗੀ, ਉਸ ਨੂੰ ਕੁਝ ਵੀ ਖਬਰ ਨਹੀਂ ਸੀ। ਛੁੱਟ ਸੋਚਣ, ਘਬਰਾਉਣ ਤੇ ਪਛਤਾਣ ਤੋਂ ਉਸਨੇ ਹੋਰ ਕੁਝ ਨਹੀਂ ਕੀਤਾ, ਨਾ ਪਾਰਵਤੀ ਤੋਂ ਛੁੱਟ ਕਿਸੇ ਨਾਲ ਬੋਲਿਆ। ਪਾਪਾ ਜੀ ਨੂੰ ਜਾ ਕੇ ਮਿਲਾਂ ਕਈ ਵਾਰ ਖਿਆਲ ਆਇਆ, ਪਰ ਬਿਨਾਂ ਉਹਨਾਂ ਦੇ ਸੱਦਿਆਂ ਬਲਦੇਵ ਜਾਣ ਦਾ ਹੀਆ ਨਹੀਂ ਕਰ ਸਕਦਾ। ਉਹ ਨਿਰਾਦਰ ਤੋਂ ਡਰਦਾ ਸੀ। ਪ੍ਰਭਾਤ ਹੋ ਗਈ। ਬਲਦੇਵ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਲੰਮਾ ਪਿਆ ਉਹ ਸੋਚ ਰਿਹਾ ਸੀ, ਕੁਝ ਵੀ ਹੋਵੇ ਵੱਡੇ ਵੇਲੇ ਜ਼ਰੂਰ ਹਵੇਲੀ ਜਾਵਾਂਗਾ। ਨਿਰਾਸ਼ਤਾ ਦੀ ਨਦੀ ਵਿੱਚ ਗੋਤੇ ਖਾਂਦੇ ਮਜ਼ਦੂਰਾਂ ਨੂੰ ਸਹਾਰਾ ਦਿਆਂਗਾ। ਗੁਆਚੇ ਪਿਆਰ ਬਦਲੇ ਰੋ ਰੋ ਫਾਵੀ ਹੁੰਦੀ ਮਾਲਤੀ ਨੂੰ ਧੀਰਜ ਦਿਆਂਗਾ। ਉਹ ਇਹਨਾਂ ਵਿਚਾਰਾਂ ਵਿੱਚ ਘਸੀਟਦਾ ਫਿਰਦਾ ਸੀ ਕਿ ਆਵਾਜ਼ ਆਈ, ਬਲਦੇਵ, ਫੇਰ ਮੱਛਰਦਾਨੀ ਉਤਾਰ ਦਿੱਤੀ, ਬਿਸਤਰਾ ਵੀ ਚੁੱਕ ਕੇ ਅਲਾਣੇ ਪਲੰਘ ਤੇ ਸੁੱਤਾ ਹੋਇਆ ਏ। ਮਾਂ ਦੇ ਅਦਬ ਲਈ ਉੱਠ ਕੇ ਬੈਠ ਗਿਆ। ਪ੍ਰਭਾਤ ਪੰਛੀਆਂ ਦਾ ਸੰਗੀਤ ਸ਼ੁਰੂ ਹੋ ਚੁੱਕਾ ਸੀ। ਬਲਦੇਵ, ਪਾਰਵਤੀ ਨੇ ਉਸਦੇ ਪਾਸ ਬੈਠਦਿਆਂ ਕਿਹਾ, ਪੁੱਤਰ ਤੂੰ ਅੱਜ ਵੀ ਨਹੀਂ ਸੁੱਤਾ ਰਾਤ? ਤੁਸੀਂ ਵੀ ਤਾਂ ਨਹੀਂ ਸੁੱਤੇ, ਬਲਦੇਵ ਨੇ ਉਸਦੇ ਵਿਖਾਂਤ ਭਰੇ ਚਿਹਰੇ ਤੇ ਅਨੀਂਦੇ ਭਰੀਆਂ ਅੱਖਾਂ ਵੱਲ ਤੱਕ ਕੇ ਕਿਹਾ। ਤੇਰੇ ਪਾਪਾ ਜੀ ਵੀ ਨਹੀਂ ਸੁੱਤੇ, ਪਾਰਵਤੀ ਨੇ ਕਹਿ ਕੇ ਦੋਹਾਂ ਵਿੱਚ ਇੱਕ ਦਾ ਹੋਰ ਵਾਧਾ ਕਰ ਦਿੱਤਾ। ਕਿਉਂ, ਉਹ ਕਿਉਂ ਨਹੀਂ ਸੁੱਤੇ? ਤਬੀਅਤ ਫੇਰ ਖਰਾਬ ਹੋ ਗਈ ਸੀ? ਬਲਦੇਵ ਨੇ ਪੁੱਛਿਆ। ਤਬੀਅਤ ਉਹਨਾਂ ਦੀ ਠੀਕ ਕਦੋਂ ਸੀ, ਪਾਰਵਤੀ ਨੇ ਸੁਸਤ ਆਵਾਜ਼ ਵਿੱਚ ਕਿਹਾ, ਮੇਰਾ ਉਹਨਾਂ ਦਾ ਝਗੜਾ ਹੁੰਦਾ ਰਿਹਾ। ਸਾਰੀ ਰਾਤ? ਬਲਦੇਵ ਨੇ ਪੁੱਛਿਆ। ਕਿਹੜੀ ਗੱਲ ਦਾ? ਉਹ ਹੀ ਦੱਸਣਗੇ, ਪਾਰਵਤੀ ਨੇ ਕਿਹਾ, ਤੈਨੂੰ ਸੱਦਿਆ ਏ। ਅਜਿਹਾ ਕੀ ਮਾਮਲਾ ਸੀ? ਕਹਿੰਦਾ ਹੋਇਆ ਬਲਦੇਵ ਉੱਠ ਕੇ ਪਿਤਾ ਦੇ ਕਮਰੇ ਵੱਲ ਤੁਰ ਪਿਆ। ਸ਼ੁਕਰ ਹੈ ਯਾਦ ਤੇ ਕੀਤਾ ਏ। ਪਾਪਾ ਜੀ ਨਮਸਤੇ, ਉਸਨੇ ਦਬਵੀਂ ਆਵਾਜ਼ ਵਿੱਚ ਕਿਹਾ। ਰਾਏ ਸਾਹਿਬ ਪਲੰਘ ਦੀ ਢੋਅ ਨਾਲ ਢਾਸਣਾ ਲਾਈ ਅੱਧ ਲੇਟੀ ਹਾਲਤ ਵਿੱਚ ਸਿਗਾਰ ਪੀ ਰਹੇ ਸਨ। ਬਲਦੇਵ ਨੇ ਧਿਆਨ ਨਾਲ ਉਹਨਾਂ ਵੱਲ ਤੱਕਿਆ। ਚਿਹਰਾ ਉਤਰਿਆ ਹੋਇਆ, ਅੱਖਾਂ ਧਸੀਆਂ ਹੋਈਆਂ, ਰੰਗ ਵਿਗੜਿਆ ਹੋਇਆ ਤੇ ਸਾਹ ਸੱਤ ਤਕਰੀਬਨ ਸੁੱਕਿਆ ਹੋਇਆ। ਉਹ ਵੇਖ ਕੇ ਡਰ ਗਿਆ। ਰਾਏ ਸਾਹਿਬ ਨੇ ਨਮਸਤੇ ਦਾ ਉੱਤਰ ਨਾ ਦਿੱਤਾ। ਪਾਪਾ ਜੀ, ਤੁਸਾਂ ਮੈਨੂੰ ਯਾਦ ਕੀਤਾ ਹੈ? ਉਸਨੇ ਦਿਲ ਤਕੜਾ ਕਰਕੇ ਪੁੱਛਿਆ। ਕੀਤਾ ਏ, ਰਾਏ ਸਾਹਿਬ ਨੇ ਰੁੱਖੀ ਆਵਾਜ਼ ਵਿੱਚ ਕਿਹਾ। ਹੁਕਮ ਕਰੋ, ਹਜੇ ਹੋਰ ਕੁਝ ਅਸਰ ਹੈ? ਕਿਸ ਗੱਲ ਦੀ ਪਾਪਾ ਜੀ? ਪਿਓ ਦੀ ਛਾਤੀ ਵਿੱਚ ਛੁਰੀਆਂ ਮਾਰਨ ਦੀ। ਬਲਦੇਵ ਉੱਤਰ ਨਾ ਦੇ ਸਕਿਆ। ਜੇ ਕੁਝ ਹੈ ਤਾਂ ਉਹ ਵੀ ਪੂਰੀ ਕਰ ਲੈਣੀ ਸੀ। ਰਾਏ ਸਾਹਿਬ ਦਾ ਐਤਕੀ ਰੋਣ ਵਰਗਾ ਲਹਿਜਾ ਸੀ। ਬਲਦੇਵ ਚੁੱਪ ਸੀ। ਚੰਗਾ ਹੁੰਦਾ ਜੇ ਮੈਂ ਔਂਤਰ ਰਹਿੰਦਾ, ਮੇਰੇ ਪਿੱਛੇ ਨਾਂ ਲੈਣ ਵਾਲਾ ਕੋਈ ਨਾ ਹੁੰਦਾ, ਮੇਰੇ ਖਾਨਦਾਨ ਦਾ ਸੱਜਰਾ ਇਸ ਤੋਂ ਅੱਗੇ ਨਾ ਚੱਲਦਾ। ਰਾਏ ਸਾਹਿਬ ਦੇ ਗਲੇ ਵਿੱਚ ਹਟਕੋਰੇ ਰੁਕ-ਰੁਕ ਜਾਂਦੇ ਸਨ।
ਦੁਨੀਆ ਪੁੱਤਰ ਮੰਗਦੀ ਏ ਕਿਸ ਲਈ? ਓ ਬਲਦੇਵ, ਤੂੰ ਮੇਰਾ ਸਭ ਕੁਝ ਮਿੱਟੀ ਵਿੱਚ ਮਿਲਾ ਦਿੱਤਾ। ਬਲਦੇਵ ਦੀਆਂ ਅੱਖਾਂ ਸਹਿਜੇ-ਸਹਿਜੇ ਧਰਤੀ ਤੋਂ ਉੱਠੀਆਂ ਤੇ ਜ਼ਬਾਨ ਵਿੱਚ ਹਰਕਤ ਪੈਦਾ ਹੋਈ। ਪਾਪਾ ਜੀ, ਮੇਰਾ। ਬਸ ਬਸ, ਰਾਏ ਸਾਹਿਬ ਵਿੱਚੋਂ ਹੀ ਬੋਲੇ, ਪਾਪਾ ਲਫ਼ਜ਼ ਨੂੰ ਕਲੰਕਿਤ ਨਾ ਕਰ, ਇਹ ਤੇਰੇ ਮੂੰਹੋਂ ਨਹੀਂ ਸ਼ੋਭਦਾ। ਪਾਪਾ ਜੀ, ਬਲਦੇਵ ਦੀ ਬੋਲੀ ਵਿੱਚ ਰਵਾਨੀ ਪੈਦਾ ਹੋਈ, ਤੁਸੀਂ ਮੇਰੇ ਨਾਲ ਇਨਸਾਫ ਨਹੀਂ ਕਰ ਰਹੇ। ਬਲਦੇਵ, ਮਰਨ ਤੋਂ ਪਹਿਲਾਂ ਨਾ ਮੈਨੂੰ ਮਾਰ। ਯਾਦ ਰੱਖ, ਮੇਰੀਆਂ ਬਦਅਸੀਸਾਂ ਤੈਨੂੰ ਕਦੇ ਸੁਖੀ ਨਹੀਂ ਹੋਣ ਦੇਣਗੀਆਂ। ਪੁੱਤਰ ਦਾ ਹਿਰਦਾ ਪੰਘਰ ਕੇ ਵਹਿ ਰਿਹਾ ਸੀ। ਪਾਪਾ ਜੀ, ਮੈਂ ਤੁਹਾਡੇ ਮੈਂ ਤੁਹਾਡਾ ਦੁੱਖ ਹੋਰ ਨਹੀਂ ਵੇਖ ਸਕਦਾ। ਮੇਰਾ ਦੁੱਖ ਤੂੰ ਹੋਰ ਨਹੀਂ ਵੇਖ ਸਕਦਾ, ਇਸ ਲਈ ਮੇਰੀ ਜ਼ਿੰਦਗੀ ਦਾ ਖਾਤਮਾ ਕਰਨਾ ਚਾਹੁੰਦਾ ਏਂ? ਕਿਉਂ? ਪਾਪਾ ਜੀ, ਮੇਰੇ ਦਿਲ ਨੂੰ ਵੇਖਣ ਦੀ ਕੋਸ਼ਿਸ਼ ਕਰੋ। ਪਿਓ ਦੇ ਖੂਨ ਵਿੱਚ ਇਹਨੂੰ ਥੋੜ੍ਹਾ ਹੋਰ ਰੰਗ ਲੈ, ਫਿਰ ਵੇਖਾਂਗਾ। ਪਾਪਾ ਜੀ, ਦਿਲ ਇਲ ਪਿੱਤਰ ਭਗਤੀ ਨਾਲ ਹਜੇ ਵੀ ਲਬਰੇਜ਼ ਹੈ। ਬਿਲਕੁਲ ਡੁੱਲ੍ਹ ਰਿਹਾ ਹੋਵੇਗਾ, ਪਰ ਕਮੀਨੀਆਂ ਕੁੜੀਆਂ ਦੇ ਪੈਰ ਉੱਤੇ, ਆਪਣੇ ਦੁਸ਼ਮਣਾਂ ਦੀਆਂ ਦਹਿਲੀਜ਼ਾਂ ਉੱਤੇ। ਰਾਏ ਸਾਹਿਬ ਦੀਆਂ ਅੱਖਾਂ ਚੰਗਿਆੜੇ ਛੱਡ ਰਹੀਆਂ ਸਨ। ਪਾਪਾ ਜੀ, ਓ ਮਾਈ ਸਵੀਟ ਫਾਦਰ, ਕਹਿੰਦਾ ਹੋਇਆ ਬਲਦੇਵ ਪਿਓ ਦੇ ਪੈਰਾਂ ਤੇ ਡਿੱਗ ਪਿਆ। ਅੱਖਾਂ ਉਸ ਦੀਆਂ ਤਰ ਹੋ ਗਈਆਂ। ਬਲਦੇਵ, ਉੱਠ ਕੇ ਗੱਲ ਸੁਣ। ਪਿਓ ਨੇ ਪੁੱਤਰ ਨੂੰ ਪੈਰਾਂ ਤੋਂ ਉਠਾਇਆ। ਉਹ ਮੁੜ ਆਪਣੀ ਥਾਂ ਤੇ ਬੈਠ ਗਿਆ। ਬਲਦੇਵ, ਆਵਾਜ਼ ਵਿੱਚ ਕੁਝ ਮੁਲਾਇਮੀ ਲਿਆ ਕੇ ਰਾਏ ਸਾਹਿਬ ਬੋਲੇ, ਦੱਸ, ਤੇਰੇ ਉੱਤੇ ਮੇਰਾ ਹਜੇ ਤੀਕ ਕੋਈ ਹੱਕ ਬਾਕੀ ਹੈ? ਸਰੀਰ ਛੱਡ ਕੇ ਮੇਰੀ ਆਤਮਾ ਉੱਤੇ ਵੀ, ਬਲਦੇਵ ਨੇ ਪਿੱਤਰੀ ਪਿਆਰ ਵਿੱਚ ਭਿੱਜ ਕੇ ਉੱਤਰ ਦਿੱਤਾ। ਤਾਂ ਮੈਂ ਤੇਰੇ ਕੋਲੋਂ ਕੁਝ ਮੰਗਣਾ ਚਾਹੁੰਨਾ ਵਾਂ। ਪਿਓ ਨੇ ਪੁੱਤਰ ਨੂੰ ਥੋੜ੍ਹੇ ਚਿਰ ਲਈ ਠੀਕ ਪੁੱਤਰ ਦੇ ਰੂਪ ਵਿੱਚ ਅਨੁਭਵ ਕਰਦਿਆਂ ਹੋਇਆਂ ਮੰਗ ਕੀਤੀ। ਮੈਂ ਕੁਝ ਵੀ ਲੁਕਾ ਕੇ ਨਹੀਂ ਰੱਖਾਂਗਾ, ਬਲਦੇਵ ਨੇ ਕਿਹਾ, ਜੋ ਤੁਸੀਂ ਮੰਗੋਗੇ। ਮੈਂ ਤੇਰੇ ਕੋਲੋਂ ਕੁਝ ਮੰਗਣਾ ਚਾਹੁੰਦਾ ਹਾਂ, ਰਾਏ ਸਾਹਿਬ ਨੇ ਮੁੜ ਉਸੇ ਵਾਕ ਨੂੰ ਦੁਹਰਾਇਆ। ਮੈਂ ਪ੍ਰਾਣ ਦੇਣੋਂ ਵੀ ਨਹੀਂ ਝਿਜਕਾਂਗਾ ਪਾਪਾ ਜੀ। ਪ੍ਰਾਣ ਨਹੀਂ, ਪ੍ਰਣ ਲੈਣਾ ਚਾਹੁੰਨਾ ਵਾਂ ਮੈਂ। ਪ੍ਰਣ ਤੇ ਪ੍ਰਾਣ ਦੋਵੇਂ ਹਾਜ਼ਰ ਨੇ ਪਾਪਾ ਜੀ। ਮੇਰਾ ਕਹਿਣਾ ਮੰਨੇਗਾ? ਸਿਰ ਦੇ ਬਲ। ਤਾਂ ਦੋ ਚੀਜ਼ਾਂ ਇਸੇ ਘੜੀ ਤੋਂ ਛੱਡ ਦੇ, ਬੋਲ ਮਨਜ਼ੂਰ ਈ? ਮਨਜ਼ੂਰ ਏ ਪਾਪਾ ਜੀ, ਦੱਸੋ। ਇੱਕ ਮਜ਼ਦੂਰਾਂ ਦਾ ਸਾਥ, ਦੂਜਾ ਸ਼ੰਕਰ ਦੀ ਕੁੜੀ ਦਾ ਰਿਸ਼ਤਾ। ਜਦ ਤੱਕ ਤੇਰੇ ਪਿਓ ਦੀ ਜ਼ਿੰਦਗੀ ਹੈ, ਦੋਹਾਂ ਨਾਲ ਕੋਈ ਸਰੋਕਾਰ ਨਹੀਂ ਰੱਖੇਂਗਾ। ਬੋਲ, ਮਨਜ਼ੂਰ ਹੈ ਤੈਨੂੰ? ਬਲਦੇਵ ਗੁੰਮ ਹੋ ਗਿਆ। ਕੀ ਕਹਿਣਾ ਏ? ਬਲਦੇਵ ਦਾ ਦਿਮਾਗ ਚਕਰਾ ਰਿਹਾ ਸੀ। ਬਸ ਇਹੋ ਦਾਈਆ ਸੀ ਪਿੱਤਰ ਭਗਤੀ ਦਾ। ਬਲਦੇਵ ਦਾ ਦਿਲ ਮੁੜਕਾ ਬਣ ਕੇ ਵਹਿ ਰਿਹਾ ਸੀ। ਸ਼ੇਖੀ ਖੋਰ ਛੋਕਰੇ, ਕਹਿ ਦੇ ਕਿ ਮੈਂ ਮਜਬੂਰ ਹਾਂ। ਬਲਦੇਵ ਦੇ ਅੰਗ ਸੁੰਨ ਹੋ ਰਹੇ ਸਨ। ਗਾਸ਼ਕੋ ਪੈ ਗਈ ਏ ਤੈਨੂੰ। ਕਹਿ ਦੇ ਕਿ ਪਿਓ ਦਾ ਕੋਈ ਹੱਕ ਨਹੀਂ ਤੇਰੇ ਉੱਤੇ ਤੇ ਫਿਰ ਤੂੰ ਆਜ਼ਾਦ ਹੈ। ਬਲਦੇਵ ਦੀ ਜ਼ੁਬਾਨ ਲੱਕੜ ਤੇ ਅੱਖਾਂ ਪੱਥਰ ਸਨ। ਬੋਲ ਬੋਲ, ਸਿਰਫ ਇੱਕ ਲਫ਼ਜ਼ ਨਾਲ ਝਗੜਾ ਖਤਮ ਕਰ ਦੇ, ਇੱਧਰ ਜਾਂ ਉੱਧਰ। ਮਨਜ਼ੂਰ ਹੈ ਪਾਪਾ ਜੀ। ਸਰਦ ਆਹ ਵਿੱਚ ਲਪੇਟਿਆ ਹੋਇਆ ਇਹ ਵਾਕ ਬਲਦੇਵ ਦੇ ਮੂੰਹੋਂ ਨਿਕਲਿਆ ਤੇ ਇਸ ਤੋਂ ਬਾਅਦ ਉਹ ਉੱਥੇ ਠਹਿਰ ਨਾ ਸਕਿਆ। ਉਸ ਦੇ ਦਿਲ ਵਿੱਚ ਅਰਮਾਨਾਂ ਦੀ ਹਨੇਰੀ ਝੁੱਲ ਰਹੀ ਸੀ।
ਰਾਏ ਸਾਹਿਬ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ, ਤੇਰੇ ਰਿਸ਼ਤੇ ਦਾ ਇੰਤਜ਼ਾਮ ਹੋ ਚੁੱਕਾ ਏ। ਰਾਏ ਸਾਹਿਬ ਲਾਲਾ ਦੌਲਤ ਰਾਮ ਦੀ ਲੜਕੀ ਨਾਲ ਥੋੜ੍ਹੇ ਦਿਨਾਂ ਤੀਕ ਤੇਰਾ ਸ਼ਗਨ ਲੱਗਣਾ ਏ। ਬਲਦੇਵ ਦੀਆਂ ਅੱਖਾਂ ਅੱਗੇ ਹਨੇਰਾ ਤੇ ਦਿਲ ਵਿੱਚ ਹਾਹਾਕਾਰ ਮੱਚੀ ਹੋਈ ਸੀ। ਆਪਣੇ ਕਮਰੇ ਵਿੱਚ ਪਹੁੰਚ ਕੇ ਉਸ ਦੀ ਤਬੀਅਤ ਜ਼ਿਆਦਾ ਬੇਚੈਨ ਹੋ ਗਈ। ਕਿੰਨਾ ਹੀ ਚਿਰ ਉਹ ਪਲੰਘ ਤੇ ਲੰਮਾ ਪਿਆ ਆਪਣੇ ਆਪ ਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਘਬਰਾਹਟ ਤੇ ਪਰੇਸ਼ਾਨੀ ਵੱਧਦੀ ਹੀ ਜਾਂਦੀ ਸੀ। ਸੂਰਜ ਨਿਕਲ ਆਇਆ। ਬਲਦੇਵ ਦੀ ਤਬੀਅਤ ਭਾਰੀ ਹੁੰਦੀ ਜਾਂਦੀ ਸੀ। ਅਖੀਰ ਜਦ ਕਮਰੇ ਵਿੱਚ ਬੈਠਣਾ ਉਸ ਲਈ ਔਖਾ ਹੋ ਗਿਆ ਤਾਂ ਬਾਹਰ ਨਿਕਲਿਆ। ਉਹ ਗਰਾਊਂਡ ਵਿੱਚ ਟਹਿਲ ਰਿਹਾ ਸੀ ਕਿ ਡਾਕੀਏ ਨੇ ਸਾਹਮਣੇ ਆ ਕੇ ਸਲਾਮ ਕੀਤੀ, ਫਿਰ ਇੱਕ ਚਿੱਠੀ ਤੇ ਇੱਕ ਅਖਬਾਰ ਉਸ ਨੂੰ ਦੇ ਕੇ ਚਲਾ ਗਿਆ। ਬਲਦੇਵ ਆਪਣੇ ਧਿਆਨ ਵਿੱਚ ਇੰਨਾ ਖੁੱਭਿਆ ਹੋਇਆ ਸੀ ਕਿ ਉਸਨੇ ਬਿਨਾਂ ਸਿਰਨਾਵਾਂ ਪੜ੍ਹਿਆ ਲਿਫਾਫਾ ਖੋਲ੍ਹ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਕੁਝ ਸਤਰਾਂ ਤਾਂ ਉਹ ਬੇਧਿਆਨਾ ਹੀ ਪੜ੍ਹ ਗਿਆ, ਪਰ ਦੋ ਕੁ ਪੈਰੇ ਪੜ੍ਹਨ ਤੋਂ ਬਾਅਦ ਮਜ਼ਮੂਨ ਨੇ ਉਸ ਦੀ ਰੁਚੀ ਇੱਕਦਮ ਖਿੱਚ ਲਈ। ਉਸਨੇ ਪੂਰਾ ਮਤਲਬ ਸਮਝਣ ਲਈ ਚਿੱਠੀ ਮੁੱਢ ਚਿੱਠੀ ਮੁੜ ਮੁੱਢੋਂ ਪੜ੍ਹਨੀ ਸ਼ੁਰੂ ਕਰ ਦਿੱਤੀ। ਚਿੱਠੀ ਉੱਤੇ ਸੁਧਾਰਕ ਸਭਾ ਲੈਟਰ ਹੈੱਡ ਛਪਿਆ ਹੋਇਆ ਸੀ। ਉਸਨੇ ਦੁਬਾਰਾ ਪੜ੍ਹਨੀ ਸ਼ੁਰੂ ਕੀਤੀ। ਸ਼੍ਰੀਮਾਨ ਰਾਏ ਸਾਹਿਬ ਲਾਲਾ ਅਮਰਨਾਥ ਸਾਹਿਬ ਮਿਲ ਓਨਰ। ਪਰਮ ਕਿਰਪਾਲੂ ਜੀ, ਤੁਹਾਡੇ ਕਹਿਣ ਤੇ ਮੈਂ ਕਾਫੀ ਚਿਰ ਮਾਮਲੇ ਨੂੰ ਦੱਬੀ ਰੱਖਿਆ ਸੀ ਤੇ ਅਖੀਰ ਤੁਹਾਡਾ ਹੁਕਮ ਮਿਲਤੇ ਹੁਕਮ ਮਿਲਣ ਤੇ ਇਸ ਨੂੰ ਸਰਗਰਮੀ ਨਾਲ ਪ੍ਰੈਸ ਵਿੱਚ ਲਿਆਂਦਾ ਗਿਆ। ਤੁਹਾਡਾ ਇਹ ਕਹਿਣਾ ਸੱਚ ਹੈ ਕਿ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਇੱਕ ਦੁਸ਼ਮਣ ਦੀ ਇੱਜ਼ਤ ਖਤਰੇ ਵਿੱਚ ਪਾਈ ਜਾ ਸਕੇਗੀ, ਦੂਸਰਾ ਦੁਸ਼ਮਣ ਲੜਕੀ ਨੂੰ ਮੁਸਲਮਾਨ ਬਣਾਉਣ ਦੇ ਦੋਸ਼ ਵਿੱਚ ਗਰਦਾਨਿਆ ਜਾਵੇਗਾ। ਤੁਹਾਡੀ ਇਹ ਤਜਵੀਜ਼ ਬੜੀ ਸ਼ਾਨਦਾਰ ਹੈ। ਨਾਲੇ ਇਹ ਸਿਲਸਿਲਾ ਚੁੱਕਣ ਨਾਲ ਪੋਲੀਟੀਕਲ ਸੁਸਾਇਟੀਆਂ ਨੂੰ ਅਸੀਂ ਨੁਕਸਾਨ ਪਹੁੰਚਾ ਸਕਾਂਗੇ ਤੇ ਆਪਣੇ ਧਰਮ ਤੇ ਹਕੂਮਤ ਦੀ ਜਿਹੜੀ ਸੇਵਾ ਹੋ ਜਾਵੇਗੀ ਉਹ ਝੁੰਗੇ ਵਿੱਚ। ਪਿਛਲੇ ਦੋ ਤਿੰਨਾਂ ਪਰਚਿਆਂ ਵਿੱਚ ਮੈਂ ਇਸ ਬਾਰੇ ਕਾਫੀ ਕੁਝ ਲਿਖ ਚੁੱਕਾ ਹਾਂ। ਐਤਕਾਂ ਦਾ ਪਰਚਾ ਤਕਰੀਬਨ ਸਾਰਾ ਹੀ ਇਸੇ ਵਿਸ਼ੇ ਤੇ ਹੈ। ਹਿੰਦੂਆਂ ਦਾ ਇਸ ਦੇ ਅਸਰ ਨਾਲ ਧਾਰਮਿਕ ਜੋਸ਼ ਦਿਨੋਂ ਦਿਨ ਵੱਧ ਰਿਹਾ ਹੈ, ਭਾਵੇਂ ਦੂਜੇ ਪਾਸੇ ਮੁਸਲਮਾਨ ਵੀ ਬਥੇਰੇ ਤਫਤੀਸ਼ਨਾਕ ਹਨ ਕਿ ਜਦ ਤੋਂ ਸਾਡੇ ਵੱਲੋਂ ਇਹ ਐਜੀਟੇਸ਼ਨ ਸ਼ੁਰੂ ਹੋਈ ਹੈ, ਮੁਸਲਮਾਨ ਕਈ ਤਰ੍ਹਾਂ ਦੀਆਂ ਗੋਂਦਾਂ ਗੁੰਦ ਰਹੇ ਹਨ। ਉਹ ਉਸ ਲੜਕੀ ਨੂੰ ਤੁਹਾਡੀ ਹਵੇਲੀ ਵਿੱਚੋਂ ਉਡਾ ਲੈ ਜਾਣ ਦੀਆਂ ਸਾਜ਼ਿਸ਼ਾਂ ਕਰ ਰਹੇ ਹਨ, ਪਰ ਇੱਧਰ ਅਸੀਂ ਵੀ ਤਿਆਰੀ ਕਰ ਲਈ ਹੈ ਕਿ ਪਹਿਲਾਂ ਹੀ ਲੜਕੀ ਨੂੰ ਕਿਸੇ ਥਾਂ ਪਹੁੰਚਾ ਦਿੱਤਾ ਜਾਵੇ। ਸੋ ਆਸ਼ਾ ਹੈ ਤੁਸੀਂ ਮੇਰੇ ਇਸ ਕੰਮ ਦੀ ਦਾਦ ਦਿਓਗੇ। ਇਸ ਮਹਾਨ ਸੇਵਾ ਦੇ ਕੰਮ ਲਈ ਇਸ ਵੇਲੇ ਰੁਪਏ ਦੀ ਸਖਤ ਲੋੜ ਹੈ, ਜਿਸ ਲਈ ਮੈਂ ਕੱਲ੍ਹ ਇੱਕ ਕਿਸੇ ਵੇਲੇ ਸੇਵਾ ਵਿੱਚ ਹਾਜ਼ਰ ਹੋਵਾਂਗਾ। ਤੁਸਾਂ ਵਰਗੇ ਮਹਾਦਾਨੀਆਂ ਪਾਸੋਂ ਮੈਨੂੰ ਖੁੱਲ੍ਹੀ ਮਾਇਆ ਦੀ ਆਸ ਹੈ। ਚਿੱਠੀ ਦੇ ਨਾਲ ਹੀ ਐਤਕਾਂ ਦਾ ਪਰਚਾ ਵੀ ਭੇਜਿਆ, ਜਿਸ ਨੂੰ ਪੜ੍ਹ ਕੇ ਤੁਸੀਂ ਖੁਸ਼ ਹੋਵੋਗੇ। ਤੁਹਾਡਾ ਹਿੱਤੂ ਡਾਕਟਰ ਚਮਨ ਲਾਲ। ਪੜ੍ਹਦਿਆਂ ਪੜ੍ਹਦਿਆਂ ਬਲਦੇਵ ਦਾ ਕਲੇਜਾ ਕੰਬਣ ਲੱਗ ਗਿਆ। ਉਸਨੇ ਚਿੱਠੀ ਜੇਬ ਵਿੱਚ ਪਾ ਲਈ ਤੇ ਝਟਪਟ ਅਖਬਾਰ ਦਾ ਰੈਪਰ ਖੋਲ੍ਹਿਆ। ਪਹਿਲੇ ਸਫ਼ੇ ਤੇ ਉਸਦੀ ਨਜ਼ਰ ਪਈ, ਹਿੰਦੂ ਕੌਮ ਉੱਤੇ ਮੁਸਲਮਾਨਾਂ ਦਾ ਕਾਤਲਾਨਾ ਵਾਰ, ਇੱਕ ਸ਼ਰੀਫ ਘਰਾਣੇ ਦੀ ਹਿੰਦੂ ਲੜਕੀ ਮੁਸਲਮਾਨਾਂ ਦੇ ਕਬਜ਼ੇ ਵਿੱਚ, ਮਜ਼ਲੂਮ ਹਿੰਦੂਆਂ ਦੀ ਹਕੂਮਤ ਅੱਗੇ ਪੁਕਾਰ, ਹਿੰਦੂ ਲੜਕੀ ਨੂੰ ਮੁਸਲਮਾਨਾਂ ਦੇ ਕਬਜ਼ੇ ਚੋਂ ਵਾਪਸ ਦਿਵਾਇਆ ਜਾਵੇ ਵਰਨਾ। ਸਿਰਲੇਖ ਪੜ੍ਹਨ ਤੋਂ ਬਾਅਦ ਉਸਨੇ ਮਜ਼ਮੂਨ ਪੜ੍ਹਨਾ ਸ਼ੁਰੂ ਕੀਤਾ। ਕਿਤਨੇ ਹਨੇਰ ਦੀ ਗੱਲ ਹੈ ਕਿ ਨਿੱਤ ਨਵੇਂ ਸੂਰਜ ਸਾਡੇ ਧਰਮ ਉੱਤੇ ਮੁਸਲਮਾਨਾਂ ਵੱਲੋਂ ਜ਼ੁਲਮ ਢਾਏ ਜਾਂਦੇ ਹਨ।
ਪਿਛਲੇ ਕੁਝ ਪਰਚਿਆਂ ਵਿੱਚ ਅਸੀਂ ਉਹਨਾਂ ਘਟਨਾਵਾਂ ਵੱਲ ਪਾਠਕਾਂ ਦਾ ਧਿਆਨ ਦਿਵਾ ਚੁੱਕੇ ਹਾਂ, ਜਿਨ੍ਹਾਂ ਦੁਆਰਾ ਵੱਖੋ ਵੱਖ ਥਾਵਾਂ ਤੇ ਮੁਸਲਮਾਨਾਂ ਵੱਲੋਂ ਹਿੰਦੂ ਕੌਮ ਦੀ ਤੋਹੀਨ ਕੀਤੀ ਜਾਂਦੀ ਹੈ। ਥੋੜ੍ਹੇ ਦਿਨਾਂ ਦਾ ਜ਼ਿਕਰ ਹੈ ਕਿ ਸਾਹਿਬ ਲਾਲਾ ਅਮਰਨਾਥ ਦੀ ਹਵੇਲੀ ਦਾ ਇੱਕ ਹਿੰਦੂ ਮਜ਼ਦੂਰ ਕਿਸੇ ਮਾਮਲੇ ਵਿੱਚ ਕੈਦ ਹੋ ਗਿਆ ਸੀ, ਜਿਸ ਦੇ ਪਿੱਛੇ ਉਹਦੀ ਇੱਕ ਕੁਆਰੀ ਲੜਕੀ ਸੀ। ਲੜਕੀ ਦਾ ਕੋਈ ਵਾਲੀ ਵਾਰਸ ਨਾ ਹੋਣ ਕਰਕੇ ਇੱਕ ਮੁਸਲਮਾਨ ਗੁਆਂਢੀ ਉਹਨੂੰ ਵਰਲਾ ਕੇ ਆਪਣੇ ਘਰੇ ਲੈ ਗਿਆ, ਜਿੱਥੇ ਉਹ ਉਸੇ ਦਿਨ ਤੋਂ ਰਹਿ ਰਹੀ ਹੈ। ਤੇ ਸਭ ਤੋਂ ਦੁਖਦਾਈ ਗੱਲ ਇਹ ਹੈ ਕਿ ਸਾਡੇ ਨਾਮਾ ਨਿਗਾਰ ਨੇ ਆਪਣੀਆਂ ਅੱਖਾਂ ਨਾਲ ਉਸ ਲੜਕੀ ਨੂੰ ਮੁਸਲਮਾਨਾਂ ਦੇ ਹੱਥ ਦਾ ਖਾਂਦਿਆਂ ਪੀਂਦਿਆਂ ਡਿੱਠਾ। ਕਿਤਨੇ ਅਫਸੋਸ ਦੀ ਗੱਲ ਹੈ ਕਿ ਅੰਗਰੇਜ਼ੀ ਰਾਜ ਵਿੱਚ ਦਿਨ ਦਿਹਾੜੇ ਸਾਡੀਆਂ ਮਾਸੂਮ ਬੱਚੀਆਂ ਨੂੰ ਇਸ ਤਰ੍ਹਾਂ ਮੁਸਲਮਾਨ ਘਰੀਂ ਪਾ ਲੈਣ। ਕੀ ਹਿੰਦੂ ਕੌਮ ਚੱਪਣੀ ਵਿੱਚ ਨੱਕ ਡੋਬ ਕੇ ਨਹੀਂ ਮਰ ਜਾਂਦੀ? ਕੀ ਪ੍ਰਤਾਪ ਤੇ ਸ਼ਿਵਾਜੀ ਮਰਹੱਟਾ ਦਾ ਖੂਨ ਉਹਨਾਂ ਦੀਆਂ ਰਗਾਂ 'ਚੋਂ ਖਤਮ ਹੋ ਚੁੱਕਾ ਹੈ? ਅਸੀਂ ਹਕੂਮਤ ਨੂੰ ਵੰਗਾਰ ਕੇ ਕਹਿੰਦੇ ਹਾਂ ਕਿ ਉਹ ਝਟਪਟ ਇਸ ਮਾਮਲੇ ਵਿੱਚ ਦਖਲ ਦੇ ਕੇ ਲੜਕੀ ਹਿੰਦੂਆਂ ਨੂੰ ਵਾਪਸ ਦਿਵਾਵੇ, ਵਰਨਾ ਇਸ ਦੇ ਜੋ ਵੀ ਖਤਰਨਾਕ ਨਤੀਜੇ ਨਿਕਲਣਗੇ ਉਹਨਾਂ ਦੀ ਹਕੂਮਤ ਜ਼ਿੰਮੇਵਾਰ ਹੋਵੇਗੀ। ਬਾਕੀ ਹਾਲਾਤ ਪੂਰੀ ਤਫਸੀਲ ਨਾਲ ਅਗਲੇ ਪਰਚੇ ਵਿੱਚ ਛਾਪੇ ਜਾਣਗੇ। ਪਾਠਕਾਂ ਨੂੰ ਚਾਹੀਦਾ ਹੈ ਕਿ ਉਹ ਸਾਡੇ ਸਥਾਨਕ ਏਜੰਟਾਂ ਤੋਂ ਪਰਚਾ ਖਰੀਦਣ ਦਾ ਹੁਣ ਤੋਂ ਹੀ ਪ੍ਰਬੰਧ ਕਰ ਲੈਣ, ਕਿਉਂਕਿ ਇਹ ਪਰਚਾ ਧੜਾ-ਧੜ ਵਿਕ ਜਾਵੇਗਾ। ਐਸਾ ਨਾ ਹੋਵੇ ਕਿ ਉਹਨਾਂ ਨੂੰ ਮਾਯੂਸ ਹੋਣਾ ਪਵੇ। ਪੜ੍ਹ ਕੇ ਬਲਦੇਵ ਹੱਕਾ ਬੱਕਾ ਰਹਿ ਗਿਆ। ਇਸ ਘਟਨਾ ਵਿੱਚ ਕਿੰਨੀ ਕੁ ਸੱਚਾਈ ਸੀ, ਇਸ ਤੋਂ ਬੇਖਬਰ ਨਹੀਂ ਸੀ। ਭਾਵੇਂ ਕਈਆਂ ਦਿਨਾਂ ਤੋਂ ਸ਼ਹਿਰ ਵਿੱਚ ਉਹ ਹਿੰਦੂ ਮੁਸਲਮਾਨ ਖਿੱਚੋਤਾਣ ਦੇ ਭਾਵ ਵੇਖਦਾ ਰਿਹਾ ਸੀ ਕਿ ਮਜ਼ਹਬੀ ਕੁੱਕੜਾਂ ਦੀ ਇਹੋ ਜਿਹੀ ਚੁੰਝ ਫਟਕਾਰ ਅਕਸਰ ਹੁੰਦੀ ਹੀ ਰਹਿੰਦੀ ਹੈ, ਉਸ ਨੂੰ ਖਿਆਲ ਨਹੀਂ ਸੀ ਕਿ ਮਾਮਲਾ ਇੱਥੋਂ ਤੀਕ ਪਹੁੰਚ ਜਾਵੇਗਾ। ਉਹ ਉੱਥੇ ਹੀ ਸਿਰ ਫੜ ਕੇ ਬੈਠ ਗਿਆ ਤਾਂ ਕਿ ਵਿਚਾਰੀ ਮਾਲਤੀ ਨੂੰ ਹੀ ਕਿਸੇ ਹੋਰ ਕਿਸੇ ਹੋਣ ਵਾਲੇ ਖੂਨੀ ਨਾਟਕ ਦੀ ਹੀਰੋਇਨ ਬਣਾਇਆ ਜਾ ਰਿਹਾ ਹੈ ਤੇ ਕਮਰ ਤੇ ਸਲੀਮਾ ਵਰਗੀਆਂ ਪੂਜਨੀਕ ਹਸਤੀਆਂ ਨੂੰ ਮੈਦਾਨੇ ਜੰਗ। ਉਹ ਹੋਰ ਨਾ ਬੈਠ ਸਕਿਆ। ਬੇਚੈਨੀ, ਸਹਿਮ ਤੇ ਦਿਲ ਦੀ ਪੀੜ ਨਾਲ ਉਸ ਦਾ ਰੰਗ ਬੱਗਾ ਹੋ ਗਿਆ। ਥੋੜ੍ਹੀ ਦੇਰ ਬਾਅਦ ਉੱਠ ਖੜੋਤਾ ਤੇ ਦੌੜਨ ਵਰਗੀ ਤੋਰੇ ਤੁਰਦਾ ਕੋਠੀ ਤੋਂ ਬਾਹਰ ਨਿਕਲ ਗਿਆ। ਕੋਠੀਓਂ ਨਿਕਲਦਾ ਹੀ ਬਲਦੇਵ ਸਿੱਧਾ ਲਾਇਬ੍ਰੇਰੀ ਵੱਲ ਤੁਰ ਪਿਆ। ਸ਼ਾਇਦ ਉਸ ਦੀ ਸਲਾਹ ਹੋਰ ਅਖਬਾਰਾਂ ਵੇਖਣ ਦੀ ਸੀ। ਕਈਆਂ ਦਿਨਾਂ ਤੋਂ ਉਸ ਨੂੰ ਅਖਬਾਰ ਪੜ੍ਹਨ ਦਾ ਮੌਕਾ ਨਹੀਂ ਸੀ ਮਿਲਿਆ। ਲਾਇਬ੍ਰੇਰੀ ਪਹੁੰਚਣ ਤੋਂ ਪਹਿਲਾਂ ਹੀ ਉਸ ਦਾ ਚਿਹਰਾ ਉੱਡ ਗਿਆ। ਬਾਜ਼ਾਰਾਂ ਵਿੱਚ, ਗਲੀਆਂ ਵਿੱਚ ਸਭ ਥਾਂ ਇੱਕੋ ਚਰਚਾ ਸੀ, ਹਿੰਦੂ ਮੁਸਲਮਾਨ ਖਿੱਚੋਤਾਣ। ਥਾਂ-ਥਾਂ ਟੋਲੀਆਂ ਬਣੇ ਲੋਕੀ ਮੂੰਹ ਜੋੜ-ਜੋੜ ਗੱਲਾਂ ਕਰ ਰਹੇ ਸਨ। ਦੰਗੇ ਫਸਾਦ ਦੇ ਬੱਦਲ ਹਰ ਪਾਸੇ ਛਾਏ ਹੋਏ ਸਨ। ਉਹ ਹੈਰਾਨ ਸੀ, ਇਤਨੀ ਛੇਤੀ ਇਹ ਕਿਹੋ ਜਿਹੀ ਹਵਾ ਵਗ ਗਈ। ਮਜ਼ਹਬੀ ਭੂਤ ਚੁਟਕੀ ਮਾਰਨ ਦੀ ਢਿੱਲ ਵਿੱਚ ਹੀ ਆਪਣਾ ਤਾਂਡਵ ਨਾਚ ਨੱਚ ਕੇ ਮਨੁੱਖਾਂ ਨੂੰ ਹੈਰਾਨ ਬਣਾ ਸਕਦਾ ਹੈ। ਰਵਾਂ ਰਵੀਂ ਉਹ ਲਾਇਬ੍ਰੇਰੀ ਜਾ ਪਹੁੰਚਿਆ। ਅਖਬਾਰਾਂ ਪੜ੍ਹਨ ਵਾਲਿਆਂ ਵਿੱਚੋਂ ਬਹੁਤਿਆਂ ਦੇ ਚਿਹਰਿਆਂ ਉੱਤੇ ਵਹਿਸ਼ਤ ਖੇਡ ਰਹੀ ਸੀ। ਉਸਨੇ ਇੱਕ ਮੁਸਲਮਾਨ ਉਸਨੇ ਇੱਕ ਮੁਸਲਿਮ ਅਖਬਾਰ ਦਾ ਪਰਚਾ ਫੜਿਆ। ਪਹਿਲਾ ਹੀ ਸਿਰਲੇਖ ਸੀ, ਫਿਦਿਆਨੇ ਇਸਲਾਮ ਕੇ ਲਿਏ ਖਤਰੇ ਕਾ ਅਲਾਰਮ, ਦੀਨ ਮੁਹੰਮਦੀ ਪਰ ਕਾਫਰੋਂ ਕੀ ਜਾਨਿਬ ਸੇ ਏਕ ਨਾਕਾਬਿਲੇ ਬਰਦਾਸ਼ਤ ਵਾਰ, इस्लाम में दाखिल हो चुकी एक कमसिन लड़की को अगवा करने के लिए हिंदुओं की सरगर्मियां।
ਬਲਦੇਵ ਨੂੰ ਸਿਰਲੇਖ ਤੋਂ ਵੱਧ ਪੜ੍ਹਨ ਦੀ ਲੋੜ ਨਾ ਭਾਸੀ। ਉਸ ਦੇ ਸਿਰ ਤੇ ਜਿਵੇਂ ਕੋਈ ਪਹਾੜ ਆ ਡਿੱਗਾ। ਉਹ ਲਾਇਬ੍ਰੇਰੀ ਚੋਂ ਨਿਕਲ ਕੇ ਹਵੇਲੀ ਵੱਲ ਭੱਜ ਤੁਰਿਆ। ਧੰਨਵਾਦ।